ਅੱਜ ਕੱਲ੍ਹ ਦੇ ਸਮੇਂ ਵਿੱਚ ਸੱਚ ਬੋਲਣ ਵਾਲਾ ਮੂਰਖ ਅਤੇ ਝੂਠ ਬੋਲਣ ਵਾਲਾ ਚਲਾਕ ਮੰਨਿਆ ਜਾਂਦਾ ਹੈ। ਝੂਠ ਕਹਿੰਦੇ ਚਮਕਦਾ ਜ਼ਰੂਰ ਆ, ਪਰ ਜ਼ਿਆਦਾ ਸਮੇਂ ਤੱਕ ਨਹੀਂ। ਅੱਜ ਕੱਲ੍ਹ ਲੋਕਾਂ ਨੂੰ ਸੱਚ ਸੁਣਨਾ ਚੁੱਭਦਾ ਹੈ। ਸੱਚਾਈ ਅਖੀਰ ਤੱਕ ਚੰਗੀ ਲੱਗਦੀ ਹੀ ਨਹੀਂ ਅਤੇ ਝੂਠ ਚਮਕਦਾਰ ਕੱਪੜੇ ਪਾ ਲੈਂਦਾ ਹੈ। ਬਚਪਨ ਵਿੱਚ ਸਿਖਾਇਆ ਜਾਂਦਾ ਹੈ ਕਿ ਪੁੱਤ, ਸੱਚ ਬੋਲਿਆ ਕਰੀਂ, ਸੱਚੇ ਰਾਹ ਚੱਲਿਆ ਕਰੀਂ, ਪਰ ਜਦੋਂ ਜ਼ਿੰਦਗੀ ਦੀਆਂ ਗੱਲਾਂ ਵਿੱਚ ਕਦਮ ਰੱਖਿਆ ਤਾਂ ਵੇਖਿਆ ਕਿ ਇੱਥੇ ਝੂਠੇ ਲੋਕਾਂ ਨੂੰ ਮੋਤੀਆਂ ਵਰਗੀ ਕਦਰ ਮਿਲਦੀ ਹੈ ਅਤੇ ਸੱਚੇ ਬੰਦੇ ਹੰਝੂ ਪੀਂਦੇ ਨੇ। ਕਈ ਵਾਰ ਤਾਂ ਬੰਦਾ ਅੰਦਰੋਂ ਇੰਨਾ ਟੁੱਟ ਜਾਂਦਾ ਕਿ ਅਤੇ ਸੋਚਦਾ ਹੈ ਕਿ ਮੈਂ ਵੀ ਇਹਨਾਂ ਝੂਠੇ ਲੋਕਾਂ ਵਰਗਾ ਬਣ ਜਾਵਾਂ, ਪਰ ਕੀ ਕਰੀਏ, ਜ਼ਮੀਰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਕੀ ਕਰੀਏ, ਝੂਠ ਕਮਾਉਂਦਾ ਹੈ ਪਰ ਚੈਨ ਨਹੀਂ ਲੱਭਦਾ। ਝੂਠ ਹੱਸਦਾ ਹੈ ਅਤੇ ਰਾਤ ਨੂੰ ਸੌਂ ਨਹੀਂ ਸਕਦਾ। ਪਰ ਸੱਚਾ ਬੰਦਾ ਦੁਖੀ ਤਾਂ ਹੋ ਸਕਦਾ, ਪਰ ਰਾਤ ਨੂੰ ਚੈਨ ਦੀ ਨੀਂਦ, ਰਾਤ ਨੂੰ ਗੂੜ੍ਹੀ ਨੀਂਦ ਜ਼ਰੂਰ ਸੌਂਦਾ ਹੈ। ਦੁਨੀਆ ਨੂੰ ਅੱਜ ਝੂਠ ਸੁਹਾਵਾ ਲੱਗਦਾ ਹੈ ਕਿਉਂਕਿ ਉਹ ਮਿੱਠੀਆਂ ਗੱਲਾਂ ਕਰਦੇ ਨੇ, ਪਰ ਇੱਕ ਦਿਨ ਇਹੋ ਜਿਹਾ ਜ਼ਰੂਰ ਆਉਂਦਾ ਹੈ ਜਦੋਂ ਝੂਠ ਝੱਖ ਮਾਰਦਾ ਹੈ ਅਤੇ ਸੱਚਾ ਸਿਰ ਉੱਚਾ ਕਰਦਾ ਹੈ। ਸੱਚ 'ਤੇ ਪਹਿਰਾ ਦੇਣਾ ਇੰਨਾ ਸੌਖਾ ਨਹੀਂ ਹੁੰਦਾ, ਪਰ ਇਹ ਰਾਹ ਇੱਕ ਦਿਨ ਤੈਨੂੰ ਜ਼ਰੂਰ ਵੱਡਾ ਬੰਦਾ ਬਣਾ ਦੇਵੇਗਾ। ਬਸ ਹੁਣ ਅਖੀਰ ਵਿੱਚ ਇੱਕ ਗੱਲ ਕਰਨੀ ਹੈ। ਸੱਚਾ ਬਣਨਾ ਔਖਾ ਹੈ, ਪਰ ਇੱਕ ਵਾਰੀ ਜੇ ਸੱਚ ਬਣ ਗਏ ਤਾਂ ਲੋਕ ਭਾਵੇਂ ਨਾ ਸਮਝਣ, ਪਰ ਰੱਬ ਅਤੇ ਆਪਣਾ ਜ਼ਮੀਰ ਤੁਹਾਡੀ ਕਦਰ ਕਰੇਗਾ। ਸੱਚ ਕਦੇ ਵੀ ਹਾਰਦਾ ਨਹੀਂ, ਉਹ ਸਿਰਫ ਰਾਹ ਵੇਖਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ।